ਹਾਂਜੀ, Radio Haanji 1674 AM ਤੁਸੀਂ ਇਸ ਵਕਤ ਦੇਖ ਰਹੇ ਹੋ। This is your ਆਪਣਾ ਆਰਜੇ ਪੁਨੀਤ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਸ ਕਰਦੇ ਕਿ ਦਿਨ ਸਮਾਂ ਤੁਹਾਡਾ ਚੰਗਾ ਚੱਲ ਰਿਹਾ ਹੋਵੇਗਾ। ਫਿਲਹਾਲ ਅਸੀਂ ਪਹੁੰਚੇ ਹੋਏ ਹਾਂ 36ਵੀਂ ਸਿੱਖ ਖੇਡਾਂ ਦੇ ਵਿੱਚ adelaide 2024। ਸੋ ਸਾਡੇ ਨਾਲ ਨੇ ਐਥਲੈਟਿਕ ਕਰਾਉਣ ਵਾਲੀ ਟੀਮ। ਆਓ ਜਾਣਦੇ ਹਾਂ ਕਿ ਕਿਵੇਂ ਚੱਲ ਰਹੀਆਂ ਨੇ ਐਥਲੈਟਿਕਸ ਦੀਆਂ ਖੇਡਾਂ। ਸੋ ਭਾਜੀ, ਕੀ ਹਾਲ ਚਾਲ ਨੇ, ਕੀ ਨਾਮ ਹੈ ਤੁਹਾਡਾ ਤੇ ਕੀ ਤੁਸੀਂ ਮਤਲਬ ਕਿਹੜੀ ਡੈਜ਼ਿਗਨੇਸ਼ਨ ਤੇ ਹੋ ਇਸ ਵਕਤ?
ਹਾਂਜੀ, ਮੇਰਾ ਨਾਮ ਜੀ ਬਲਜਿੰਦਰ ਸਿੰਘ ਬੁੱਟਰ ਜੀ। ਮੈਂ ਜੀ 36ਵੀਂ ਸਿੱਖ ਆਸਟ੍ਰੇਲੀਅਨ ਗੇਮ ਦੇ ਉੱਤੇ ਜਿੰਨਾ ਪੇਪਰ ਵਰਕ ਦਾ ਕੰਮ ਮੈਂ ਕਰ ਰਿਹਾ ਹਾਂ ਤੇ ਉਹਦੇ ਵਿੱਚ ਇਹ ਆ ਵੀ ਮੋਰ ਦੈਨ 900 ਪਾਰਟੀਸਪੈਂਟ ਪਾਰਟ ਲੈ ਰਹੇ ਨੇ ਵੱਖ-ਵੱਖ ਇਵੈਂਟ ਦੇ ਵਿੱਚ। ਤੇ ਬਾਕੀ ਇਹ ਆ ਵੀ ਹੋਰ ਜਾਣਕਾਰੀ ਲਈ ਤੁਸੀਂ ਨਾਲ ਦੇ ਸਾਥੀ ਮੇਰੇ ਐਕਸਪਲੇਨ ਕਰਨਗੇ।
ਹਾਂਜੀ ਭਾਜੀ, ਸੇਮ ਕੁਐਸਚਨ ਤੁਹਾਨੂੰ ਵੀ।
ਹਾਂਜੀ, ਗੁਰਮਿੰਦਰ ਸਿੰਘ।
ਹਾਂਜੀ।
ਤੇ ਮੈਂ ਇਹਨਾਂ ਦਾ ਬਲਜਿੰਦਰ ਸਿੰਘ ਬੁੱਟਰ ਇਹਨਾਂ ਦੇ ਨਾਲ ਅਸਿਸਟ ਕਰ ਰਿਹਾ ਇਹਨਾਂ ਨੂੰ ਇਨ ਪੇਪਰ ਵਰਕ।
ਓਕੇ
ਤੇ ਜਿਹੜੀਆਂ ਹੁਣ ਜਿਹੜੀਆਂ ਰੀਸੈਂਟਲੀ ਇੱਥੇ 30 ਟੂ 40 ਫੀਮੇਲਸ ਦੀ ਰੇਸ ਜਿਹੜੀ ਆ ਉਹ ਹੋਣ ਜਾ ਰਹੀ ਹੈ।
ਓਕੇ, ਠੀਕ ਹੈ ਜੀ, ਨਾਈਸ।
ਹਾਂਜੀ, ਤੇ ਸਾਰੇ ਇੰਜੋਏ ਕਰ ਰਹੇ ਉਹਨੂੰ।
ਸੋ ਭਾਜੀ, ਹਾਂਜੀ।
ਮੇਰਾ ਨਾਮ ਗੁਰਦੀਪ ਸਿੰਘ ਪਾਬਲਾ, ਮੈਂ ਲੋਕਲ ਕੋਆਰਡੀਨੇਟਰ ਹਾਂ ਜੀ ਇੱਥੇ ਸਾਊਥ ਆਸਟ੍ਰੇਲੀਆ ਦਾ ਤੇ ਮੇਰੀ ਟੀਮ ਆ, ਅਸੀਂ ਚੜ੍ਹਦੀ ਕਲਾ ਸਪੋਰਟਸ ਕਲੱਬ ਵੀ ਰਨ ਕਰਦੇ ਹਾਂ ਇੱਥੇ।
ਜੀ,
ਤੇ ਬੱਚਿਆਂ ਦਾ ਜਿਹੜਾ ਐਥਲੈਟਿਕ ਦਾ ਪੱਧਰ ਆ, ਆਉਣ ਵਾਲੀਆਂ 2032 ਦੀਆਂ ਓਲੰਪਿਕ ਨੂੰ ਲੈ ਕੇ ਅਸੀਂ ਇਸ ਚੀਜ਼ ਨੂੰ ਸਟਾਰਟ ਕੀਤਾ ਹੈ, ਤਾਂ ਹੋਪਫੁਲੀ ਸਾਡੇ ਬੱਚੇ ਉੱਥੇ ਪਰਫਾਰਮ ਕਰਨ।
ਠੀਕ ਹੈ ਜੀ, Nice nice nice. ਸੋ ਭਾਜੀ, ਤੁਸੀਂ ਕੀ ਨਾਮ ਹੈ ਆਪਣਾ ਦੱਸ ਦਿਓ। ਹਾਂਜੀ।
ਮੈਂ ਜੀ ਬਹਾਲ ਸਿੰਘ ਚਹਿਲ।
ਬਹਾਲ। ਹਾਂਜੀ।
ਮੈਂ ਜੀ ਗੁਰਪਿਆਰ ਸਿੰਘ ਸਿੱਧੂ।
ਹਾਂਜੀ,
ਮੇਰਾ ਨਾਮ ਪਰਮਿੰਦਰਜੀਤ ਸਿੰਘ ਹੈ ਜੀ, ਮੈਂ ਇੱਥੋਂ ਲੋਕਲ ਕੋਆਰਡੀਨੇਟਰ ਹਾਂ। ਮੇਰੀ ਟੀਮ ਸਾਰੇ, ਅਸੀਂ ਸਾਰੇ ਰਲ ਮਿਲ ਕੇ ਪਿਛਲੇ 6 ਮਹੀਨਿਆਂ ਤੋਂ ਅਸੀਂ ਇਸ ਗੇਮਾਂ ਦੀ ਤਿਆਰੀ ਲਈ ਰੁੱਝੇ ਹੋਏ ਹਾਂ ਤੇ ਸਾਰੇ ਤੁਸੀਂ ਦੇਖ ਲਓ 1000 ਤੋਂ 1000 ਪਲੱਸ ਬੱਚਾ ਅਸੀਂ ਇੱਥੇ ਮਤਲਬ ਐਥਲੈਟਿਕਸ ਉਹਨਾਂ ਦੀ ਕਰਵਾਈ ਆ ਤੇ ਕਰਵਾ ਰਹੇ ਹਾਂ। ਕੱਲ੍ਹ ਤੱਕ ਇਹ ਗੇਮਾਂ ਚੱਲਣੀਆਂ ਤੇ ਸਾਰਿਆਂ ਨੇ ਜਿਨ੍ਹਾਂ ਨੇ ਵੀ ਬਹੁਤ ਸਾਡਾ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਹੈਲਪ ਕੀਤੀ ਆ ਐਜ਼ ਏ ਵਲੰਟੀਅਰ ਤੇ ਸਾਡੇ ਨਾਲ ਹੈਲਪ ਕਰ ਰਹੇ ਆ। ਤੇ ਕੁਛ ਇਹ ਜਿਹੜੀਆਂ ਪਿਛਲੇ ਸਾਲ ਤੋਂ ਗੇਮਾਂ ਸਟਾਰਟ ਹੋਈਆਂ ਸੀ, ਮਤਲਬ ਇੱਕ ਬੈਂਚਮਾਰਕ ਸੈੱਟ ਕੀਤਾ ਜਿਹੜਾ
ਮੈਂ ਇਹੀ ਪੁੱਛਣਾ ਚਾਹੁੰਦਾ ਕਿ ਪਿਛਲੇ ਸਾਲ ਤੋਂ ਗੇਮਾਂ ਸਟਾਰਟ ਹੋਈਆਂ, ਮਤਲਬ
ਮਤਲਬ ਐਥਲੈਟਿਕਸ ਪਹਿਲਾਂ ਸ਼ੁਰੂ ਹੁੰਦੀ ਸੀ, ਕੁਛ ਕੁ ਗੇਮਾਂ ਹੁੰਦੀਆਂ ਵਿੱਚੋਂ ਦੋ ਚਾਰ ਦੌੜਾਂ ਕਰਕੇ ਕਰ ਦਿੰਦੇ ਸੀ, ਬਟ ਪਿਛਲੇ ਸਾਲ ਤੋਂ ਅਸੀਂ ਐਜ਼ ਇੱਕ ਵਧੀਆ ਪਲੇਟਫਾਰਮ ਬਣਾ ਕੇ ਉਹਨਾਂ ਨੂੰ ਪੂਰਾ ਲਾਈਨ ਅਪ ਕਰਕੇ ਉਹਨਾਂ ਨੂੰ ਪੂਰਾ ਮੇਨਟੇਨ ਕਰਕੇ ਸ਼ੁਰੂ ਕੀਤਾ। ਐਤਕੀ ਐਡੀਲੇਡ ਨੇ ਇੱਕ ਬੈਂਚਮਾਰਕ ਸੈੱਟ ਕਰ ਦਿੱਤਾ ਗਾਂਹ ਵਾਲੀਆਂ ਆਉਣ ਵਾਲੀਆਂ ਗੇਮਾਂ ਲਈ, ਜਿਹੜੇ ਵੀ ਹੁਣ ਅੱਗੇ ਕਰਨਗੇ ਉਹ ਇਹ ਤੋਂ ਬਿਹਤਰ ਕਰਨਗੇ। ਉਹਨਾਂ ਨੂੰ ਅਸੀਂ ਦਿਖਾ ਲਿਆ ਵੀ ਕਿੱਦਾਂ ਇਹ ਬੱਚਿਆਂ ਲਈ ਅਸੀਂ ਕਿੱਦਾਂ ਹਰ ਤਰ੍ਹਾਂ ਉਹਨਾਂ ਲਈ ਹੈਲਪ ਕੀਤੀ ਆ, ਟਰੈਕ ਬਣਾਏ ਆ, ਸਾਰਾ ਕੁਛ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ। ਤੇ ਇਸ ਲਈ ਅਸੀਂ ਬੱਚਿਆਂ ਦੀ ਖੇਡਾਂ ਲਈ ਜਿਹੜੇ ਵੀ ਬ੍ਰਿਸਬੇਨ, ਮੈਲਬੌਰਨ, ਸਿਡਨੀ ਤੋਂ ਆਏ ਆ, ਉਹਨਾਂ ਦੇ ਬੜੇ ਧੰਨਵਾਦੀ। ਉਹਨਾਂ ਬੜਾ ਹੈਲਪ ਵੀ ਕੀਤਾ ਸਾਨੂੰ ਉੱਥੋਂ ਦੇ ਕੋਆਰਡੀਨੇਟਰਾਂ ਨੇ, ਉਹਨਾਂ ਨੇ ਸਾਨੂੰ ਮਤਲਬ ਬਹੁਤ ਉਤਸ਼ਾਹਿਤ ਵੀ ਕੀਤਾ। ਜਿੱਦਾਂ ਸਤਨਾਮ ਸਿੰਘ ਬਾਜਵਾ ਸਾਡੇ ਨੈਸ਼ਨਲ ਕੋਆਰਡੀਨੇਟਰ ਹੈ, ਉਹਨਾਂ ਨੇ ਸਾਨੂੰ ਗਾਈਡ ਕੀਤਾ ਪਿਛਲੇ 6 ਮਹੀਨਿਆਂ ਤੋਂ ਸਾਨੂੰ ਅਸੀਂ ਗਾਈਡ ਕਰ ਰਹੇ ਆ ਵੀ ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਤੇ ਅਸੀਂ ਉਹ ਸਾਰੀਆਂ ਸੈਟਅਪ ਉਸ ਹਿਸਾਬ ਨਾਲ ਕੀਤਾ ਹੋਇਆ ਆਲਰੇਡੀ।
ਜੀ ਜੀ। ਸੋ ਕਿੰਨੀਆਂ, ਹਾਂਜੀ
ਕਿਉਂਕਿ
ਇਸ ਸਿੱਖ ਖੇਡਾਂ ਤੋਂ ਬਿਨਾਂ ਨਾ ਹਰ ਸਾਲ ਐਡੀਲੇਡ ਦੇ ਵਿੱਚ ਐਥਲੈਟਿਕਸ ਕਰਾਈ ਜਾਂਦੀ ਹੈ ਸਾਡੇ ਟੀਮ ਵੱਲੋਂ, ਚੜ੍ਹਦੀ ਕਲਾ ਸਪੋਰਟਸ ਕਲੱਬ ਹੈ।
ਚੜ੍ਹਦੀ ਕਲਾ ਸਪੋਰਟਸ ਕਲੱਬ ਵੱਲੋਂ।
ਤੇ ਹਰ ਸਾਲ ਅਸੀਂ ਮਤਲਬ ਇੱਕ ਜਾਂ ਦੋ ਪ੍ਰੋਗਰਾਮ ਰੱਖਦੇ ਹਾਂ ਜਿਹਦੇ ਵਿੱਚ ਐਥਲੈਟਿਕ ਗੇਮਸ ਹੁੰਦੀਆਂ ਬੱਚਿਆਂ ਦੀਆਂ। ਉਹਦੇ ਵਿੱਚ races, long jump, shot put, disc throw ਸਾਰਾ ਕੁਝ ਕਰਾਇਆ ਜਾਂਦਾ ਆ, ਤਾਂ ਕਿ ਜਿਵੇਂ ਬਾਈ ਨੇ ਦੱਸਿਆ ਆ ਵੀ ਆਉਣ ਵਾਲੇ ਓਲੰਪਿਕ ਦੇ ਵਿੱਚ ਐਡੀਲੇਡ ਦੇ ਵਿੱਚੋਂ ਸਾਡੀ ਕਮਿਊਨਿਟੀ ਦੇ ਵਿੱਚੋਂ ਕੋਈ ਬੱਚਾ ਜਾਵੇ ਤੇ ਕੋਈ ਮੈਡਲ ਲੈ ਕੇ ਆਵੇ ਤੇ ਉਹਨੂੰ ਦੇਖ ਕੇ ਬਾਕੀ ਬੱਚੇ ਵੀ ਉਤਸ਼ਾਹਿਤ ਹੋਣ। ਇਸ ਲਈ ਅਸੀਂ ਇੱਕ ਛੋਟਾ ਪਲੇਟਫਾਰਮ ਨੂੰ ਤਿਆਰ ਕਰਕੇ ਵੱਡੇ ਰੂਪ 'ਚ ਲੈ ਕੇ ਜਾਣਾ ਚਾਹੁੰਦੇ ਹਾਂ, ਤਾਂ ਕਿ ਬੱਚੇ ਵੈਲ ਟ੍ਰੇਨਡ ਹੋ ਕੇ ਸਾਡੇ ਕੰਪੀਟੀਸ਼ਨ ਕਰਨ। ਤੇ ਹੋ ਸਕਦਾ ਵੀ ਜਿਵੇਂ ਅੱਜ ਸਿੱਖ ਖੇਡਾਂ 'ਚ ਵੀਰ ਨੇ ਦੱਸਿਆ ਕਿ ਇੱਕ ਬੈਂਚਮਾਰਕ ਸੈੱਟ ਹੋ ਗਿਆ, ਆਉਣ ਵਾਲੀਆਂ ਖੇਡਾਂ ਇੱਦੋਂ ਹੋਰ ਬੈਟਰ ਹੋਣਗੀਆਂ।
ਜੀ, ਡੈਫੀਨੇਟਲੀ ਜੀ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਟੀਮ ਦਾ ਭਾਜੀ ਤੋਂ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਮੈਨੇਜ ਇੱਥੇ ਕਰ ਰਹੇ ਹੋ, ਖੇਡਾਂ ਕਰਾ ਰਹੇ ਹੋ। ਇੱਕ ਲਾਸਟ ਸਵਾਲ, ਸੋ ਕਿਹੜੀਆਂ ਕਿਹੜੀਆਂ ਅਗਰ ਖੇਡਾਂ ਦੇ ਕੋਈ ਨਾਮ ਤੁਸੀਂ ਸਾਡੇ ਸਰੋਤਿਆਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ, ਇੱਥੇ ਜਿਹੜੀਆਂ ਹੁਣ ਹੋ ਰਹੀਆਂ ਨੇ, ਕਿੰਨੀਆਂ ਅਲੱਗ-ਅਲੱਗ ਖੇਡਾਂ ਹੋਈਆਂ ਨੇ?
ਹਾਂਜੀ, ਇਹਦੇ ਵਿੱਚ ਜਿੱਦਾਂ ਕਿ ਛੋਟੇ ਬੱਚਿਆਂ ਤੋਂ ਲੈ ਕੇ under 5 50 metre, under 7 100 metre, under 11 100 metre, 200 metre and ਉਹ ਤੋਂ ਉੱਪਰ ਅੰਡਰ 13 ਤੋਂ ਲੈ ਕੇ ਅੰਡਰ 17 ਤੱਕ 100 metre, 400 metre long jump, shot put, above age group 100 metre, 800 metre long jump, shot put.
ਅੱਛਾ ਜੀ।
ਇਹ ਤੋਂ ਇਲਾਵਾ ਮੈਰਾਥਨ ਹੋ ਰਹੀ ਆ 5000 metre and 1500 metre as well.
ਹੂੰ ਹੂੰ Thank you.
ਹਾਂਜੀ, thank you.
ਹਾਂਜੀ, ਸੋ ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡਾ ਸਾਰਿਆਂ ਦਾ ਸਾਨੂੰ ਸਮਾਂ ਦੇਣ ਲਈ। ਸੋ ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਜਿਵੇਂ ਭਾਈ ਨੇ ਕਿਹਾ ਕਿ ਇਹੀ ਚਾਹੁੰਦੇ ਆ ਕਿ ਕੋਈ ਨਾ ਕੋਈ ਓਲੰਪਿਕ ਦੇ ਵਿੱਚੋਂ ਐਡਲੇਡ ਦਾ ਕੋਈ ਆਪਣੀ ਕਮਿਊਨਿਟੀ ਦਾ ਬੱਚਾ ਜੋ ਮੈਡਲ ਲੈ ਕੇ ਆਵੇ ਤੇ ਡੈਫੀਨੇਟਲੀ ਇਨਸਪਾਇਰ ਉਹਦੀਆਂ ਸਟੋਰੀਜ਼ ਹੋਰ ਬਾਕੀ ਪੇਰੈਂਟਸ ਨੂੰ ਵੀ, ਬਾਕੀ ਬੱਚਿਆਂ ਨੂੰ ਵੀ ਇਨਸਪਾਇਰ ਕਰਨਗੀਆਂ। ਸੋ thank you and ਲੱਗੇ ਰਹੋ ਔਰ ਅਗਲੀ ਰੇਸ ਸਟਾਰਟ ਹੋਣ ਲੱਗੀ ਹੈ ਜੀ। ਅਸੀਂ ਵੀ ਲੈਂਦੇ ਹਾਂ ਇਜਾਜ਼ਤ, ਜੁੜੇ ਰਹੋ, ਦੇਖਦੇ ਰਹੋ Radio haanji 1674 AM।
Thank you ਜੀ।